ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਮੁਰ੍ਹਾ ਬੁੱਲ ਦੀ ਪੋਸਟ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਪੋਸਟ 'ਚ ਆਪਾਂ ਤੁਹਾਨੂੰ ਇੱਕ ਝੋਟੀ ਦਿਖਾ ਰਹੇ ਹਾਂ। ਇਹ CIRB ਹਿਸਾਰ ਵਾਲੇ 1693 ਬੁੱਲ ਦੀ ਹੈ ਜੀ। ਇਹ ਵੀ ਆਪਾਂ ਹੀ ਉੱਥੋਂ ਡਾਇਰੈਕਟ ਸੀਮਨ ਲਿਆ ਕੇ ਯੂਜ਼ ਕੀਤਾ ਸੀਗਾ, PT ਬੁੱਲ ਹੈ। ਤੇ ਉਹ ਝੋਟੀ ਦੇ ਆਪਾਂ ਸੀਮਨ ਯੂਜ਼ ਕੀਤਾ ਅੱਜ PLD ਨਾਭਾ ਵਾਲੇ ਬੁੱਲ M52 ਦਾ। ਤੇ ਜਿਸ ਦੀ ਇਹ ਗੱਲ ਕਰੀਏ ਦੁੱਧ ਦੀ, 5000 ਪਲੱਸ ਦਾ ਰਿਕਾਰਡਡ ਬੁੱਲ ਆ ਜੀ ਇਹ ਸਰਕਾਰੀ PLD ਨਾਭੇ ਵਾਲਾ। ਤੇ ਆਪਾਂ ਇਸ ਝੋਟੀ ਨੂੰ ਕੀਤੀ AIS ਬੁੱਲ ਦੀ ਫੋਟੋ। ਆਪਾਂ ਨੂੰ ਬਾਈ ਸਤਨਾਮ ਸਿੰਘ CIRB ਵਾਲੇ ਨੇ ਸੈਂਡ ਕੀਤੀ ਸੀ, ਭਰਾ ਨੇ ਆਪਣੇ ਨੇ, ਤੇ ਆਪਾਂ ਤੁਹਾਡੇ ਨਾਲ ਪੋਸਟ ਕਰਤੀ ਸ਼ੇਅਰ। ਅੱਗੇ ਜਿਹੜਾ ਵੀ ਬੱਚਾ ਆਊਗਾ, ਉਹ ਵੀ ਆਪਾਂ ਪੋਸਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਝੋਟੀ ਵੀ 1693 ਵਾਲੀ ਬਹੁਤ ਹੀ ਚੰਗੇ ਦੁੱਧ ਤੇ ਚੱਲ ਰਹੀ ਹੈ। ਥਣਾਂ ਹਵਾਨੇ ਵਾਲੇ ਪਾਸੋਂ ਵੀ ਬਹੁਤ ਹੀ ਸੋਹਣੀ ਹੈ ਤੇ ਸਰੀਰਕ ਬਣਤਰ ਤੋਂ ਵੀ ਬਹੁਤ ਚੰਗੀ ਹੈ। ਆ ਫੇਸ ਦੀ ਬਿਊਟੀ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੀ ਆ। ਵੀਡੀਓ ਚੰਗੀ ਲੱਗੀ, ਆਪਣੀ ਪੋਸਟ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਇਦਾਂ ਦੀ ਹੋਰ ਨਵੀਂ ਪੋਸਟ ਨਾਲ, ਤਦ ਤੱਕ ਤੁਸੀਂ ਕਰੋ ਇੰਤਜ਼ਾਰ ਜੀ। ਧੰਨਵਾਦ।